ਦੁਕਾਨ ਦੇ ਹਾਲਾਤ ਵੀਰ ਜੀ ਮਤਲਬ ਪਹਿਲੇ ਥੋੜ੍ਹੇ ਸਹੀ ਸੀ, ਆ ਦੋ ਕੁ ਸਾਲ ਹੋ ਗਏ, ਦੋ ਤਿੰਨ ਸਾਲ ਵੀ ਕੰਮ ਬਹੁਤ ਸਰਕਲ ਜਿਹੜਾ ਖਰਾਬ ਹੋ ਗਿਆ ਵਾ ਜੀ। ਕਸਟਮਰ ਨਹੀਂ ਆਉਂਦਾ, ਸਾਲ ਇੱਕ ਦੁਕਾਨ ਬੰਦ ਰਹੀ ਆ, ਉਹਦਾ ਕਰਕੇ ਮਾਰਕੀਟ ਦਾ ਫਰਕ ਪੈ ਗਿਆ ਆ।
ਘਰ ਦੇ ਹਾਲਾਤ ਕਿੱਦਾਂ?
ਘਰ ਦੇ ਹਾਲਾਤ ਵੀਰ ਜੀ, ਜਦੋਂ ਕੰਮ ਕਾਰ ਨਾ ਚੱਲੇ ਤਾਂ ਤੁਹਾਨੂੰ ਪਤਾ ਹੀ ਹੈ ਘਰ ਦੇ ਹਾਲਾਤ ਕਿੱਦਾਂ ਦੇ ਹੁੰਦੇ ਆ। ਮੈਂ ਸਵੇਰ ਤੋਂ ਆ ਕੇ ਸ਼ਾਮ ਤੱਕ ਬਹਿ ਕੇ ਚਲਿਆ ਜਾਂਦਾ ਅਤੇ ਕੋਈ ਮੈਂ ਕ ਪੈਸਾ ਨਹੀਂ ਕਮਾ ਕੇ ਖੜਦਾ ਇੱਥੋਂ।
ਜੇ ਗੱਲ ਕਰੀਏ, ਦੁਕਾਨ ਕਿਰਾਏ ਤੇ ਹੈ?
ਹਾਂਜੀ ਵੀਰ ਜੀ, ਦੁਕਾਨ ਕਿਰਾਏ 'ਤੇ ਆ। ਪੈਰ ਤੋਂ ਮੈਂ ਹੈਂਡੀਕੈਪ ਆ।
ਘਰ ਦਾ ਕਿੱਦਾਂ ਗੁਜ਼ਾਰਾ ਹੁੰਦਾ ਵਾ? ਘਰ ਕੌਣ ਕੌਣ ਹੈਗਾ?
ਘਰ ਵੀਰ ਜੀ ਮੇਰੇ ਮ ਮੰਮਾ ਵਾ ਅਤੇ ਮੇਰੇ ਪਾਪਾ ਵਾ, ਉਹ ਵੀ ਮਤਲਬ ਥੋੜ੍ਹਾ ਬਿਮਾਰ ਬਮੂਰ ਰਹਿੰਦੇ ਆ। ਉਹਨਾਂ ਨੇ ਵੈਸੇ ਕਦੀ ਮੈਨੂੰ ਕੁਛ ਕਿਹਾ ਨਹੀਂ ਆ ਵੀ ਤੂੰ ਕਮਾ ਕੇ ਨਹੀਂ ਲਿਆਉਂਦਾ, ਹੈ ਨਾ। ਅਤੇ ਮੈਂ ਇਕੱਲਾ ਇਕੱਲਾ ਹੈਗਾ, ਭੈਣ ਭਰਾ ਹੈ ਨਹੀਂ ਮੇਰਾ ਕੋਈ। ਅਤੇ ਵੇਲੇ ਕੁ ਵੇਲੇ ਜਦੋਂ ਕਿਤੇ ਮੈਨੂੰ ਸੌ ਦੋ ਸੌ ਦੀ ਲੋੜ ਪੈਂਦੀ ਆ ਤਾਂ ਉਹਨਾਂ ਮੈਨੂੰ ਕਦੀ ਨਾਂਹ ਨਹੀਂ ਕੀਤੀ, ਆਪਣੇ ਕੋਲੋਂ ਦੇ ਦਿੰਦੇ ਵੈਸੇ। ਕੋਈ ਕਮਾਈ ਦਾ ਸਾਧਨ ਵੀ ਨਹੀਂ ਹੈਗਾ, ਨਾ ਕੋਈ ਪੈਸੇ ਧੇਲੇ ਦਾ ਸਾਧਨ ਵਾ, ਅਤੇ ਗੁੱਸਾ ਤਾਂ ਮਨ 'ਚ ਆਉਂਦਾ ਵਾ, ਬਾਕੀ ਜੋ ਮਾਲਕ ਨੂੰ ਮਨਜ਼ੂਰ ਵਾ। ਇਹ ਖਰਾਬ ਹੋ ਗਈ ਅਤੇ ਬਾਅਦ ਵਿੱਚ ਮੈਂ ਵੀਰਾਂ ਨੂੰ ਰਿਕੁਐਸਟ ਕੀਤੀ, ਫੋਟੋਗ੍ਰਾਫਰਾਂ ਨੂੰ, ਉਹਨਾਂ ਨੇ ਪੈਸੇ ਪੂਸੇ ਥੋੜ੍ਹੇ ਬਹੁਤੇ ਇਕੱਠੇ ਕਰਕੇ ਅਤੇ ਮੈਨੂੰ ਇਹ ਲੈ ਕੇ ਦਿੱਤੀ ਸੀ ਅਤੇ ਮੇਰਾ ਅੱਡਾ ਖੁਲ੍ਹਵਾ ਤਾ ਸੀ। ਅਤੇ ਬਾਅਦ ਵਿੱਚ ਹੁ ਉਦੋਂ ਤੋਂ ਜਦੋਂ ਕੰਮ ਬੰਦ ਹੋ ਗਿਆ ਅਤੇ ਹੁਣ ਇਹਦੀ ਇੰਕ ਵੀ ਮਤਲਬ ਖਤਮ ਹੋਈ ਪਈ ਆ। ਕੋਈ ਰਿਸ਼ਤੇਦਾਰ ਅੱਗੇ ਨਹੀਂ ਆਇਆ, ਨਾ ਕਿਸੇ ਨੇ ਫੋਨ 'ਤੇ ਸੰਪਰਕ ਕੀਤਾ ਆ। ਇੱਕ ਸਾਲ ਪਹਿਲਾਂ ਵੀ ਮੈਂ ਇੱਧਰ ਰਿਹਾ, ਕਿਸੇ ਨੇ ਪੁੱਛਿਆ ਤੱਕ ਨਹੀਂ। ਦਿਹਾੜੀ ਤਾਂ ਮੇਰੇ ਕੋਲ ਹੋਣੀ ਨਹੀਂ, ਹੌਲਾ ਭਾਰਾ ਕੰਮ ਤਾਂ ਮੇਰੇ ਕੋਲ ਹੋਣਾ ਨਹੀਂ। ਹਾਂ, ਇਹ ਆ ਵੀ ਚਲੋ ਆਪਣੀ ਦੁਕਾਨ 'ਤੇ ਤੁਹਾਡੇ ਚੈਨਲ ਦੇ ਰਾ ਮਾਧਿਅਮ ਰਾਹੀਂ ਮੇਰੀ ਇਹ ਰਿਕੁਐਸਟ ਆ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਵੀ ਮੇਰੀ ਸਪੋਰਟ ਕਰੋ। ਮੈਂ ਪੈਰ ਤੋਂ ਇੱਦਾਂ ਹੈਂਡੀਕੈਪ ਆ ਅਤੇ ਤੁਹਾਡੇ ਵਰਗੇ ਵੀਰਾਂ ਦੇ ਨਾਲ ਮੈਂ ਆਪਣਾ ਕੋਈ ਰੋਟੀ ਸਰਕਲ ਚਲਾ ਸਕਾਂ।
ਹਰ ਇੱਕ ਇਨਸਾਨ ਦੀ ਜ਼ਿੰਦਗੀ ਜਿਹੜੀ ਹੈ ਸੰਘਰਸ਼ ਭਰੀ ਹੁੰਦੀ ਹੈ। ਹਰ ਇੱਕ ਇਨਸਾਨ ਨੂੰ ਜ਼ਿੰਦਗੀ 'ਚ ਸੰਘਰਸ਼ ਕਰਨਾ ਚਾਹੀਦਾ ਹੈ ਤੇ ਸੰਘਰਸ਼ ਹੁੰਦਾ ਵੀ ਹੈ। ਕਈ ਲੋਕ ਜਿਹੜੇ ਹਨ ਉਹ ਸੰਘਰਸ਼ ਕਰਦੇ ਹਨ, ਲੇਕਿਨ ਜ਼ਿੰਦਗੀ ਤੋਂ ਹਾਰ ਜਾਂਦੇ ਹਨ, ਫਿਰ ਮਦਦ ਦੀ ਗੁਹਾਰ ਲਗਾਉਂਦੇ ਹਨ। ਕਈ ਵਾਰ ਇੱਦਾਂ ਹੁੰਦਾ ਹੈ ਕਿ ਉਹ ਸੰਘਰਸ਼ ਕਰਦੇ ਹਨ, ਮਿਹਨਤ ਵੀ ਕਰਨ ਲਈ ਤਿਆਰ ਹੁੰਦੇ ਹਨ, ਲੇਕਿਨ ਕਿਸਮਤ ਸਾਥ ਨਹੀਂ ਦਿੰਦੀ ਤੇ ਉਹ ਹਾਰ ਕੇ ਬੈਠ ਜਾਂਦੇ ਹਨ। ਇੱਕ ਐਸੇ ਇਨਸਾਨ ਨਾਲ, ਐਸੇ ਵਿਅਕਤੀ ਨਾਲ ਤੁਹਾਨੂੰ ਮਿਲਾਵਾਂਗੇ ਜਿਹਨੇ ਕਾਫੀ ਸੰਘਰਸ਼ ਵੀ ਕੀਤਾ, ਹੁਣ ਵੀ ਸੰਘਰਸ਼ ਕਰਨ ਲਈ ਤਿਆਰ ਹੈ। ਗੱਲ ਕਰੀਏ ਤਾਂ ਉਸ ਇਨਸਾਨ ਦੀ, ਉਹ ਗੁਰਦੇਵ ਨਾਮ ਦਾ ਵਿਅਕਤੀ ਹੈ ਜੋ ਕਿ ਸਰੀਰ ਪੱਖੋਂ ਕਰੀਏ ਤੇ ਹੈਂਡੀਕੈਪਟ ਹੈ।
ਮਿਹਨਤ ਕਰਨਾ ਚਾਹੁੰਦਾ ਹੈ, ਲੇਕਿਨ ਅੱਜ ਉਹ ਥੱਕ ਹਾਰ ਕੇ ਬੈਠਾ ਹੈ ਤੇ ਮਦਦ ਦੀ ਗੁਹਾਰ ਲਗਾ ਰਿਹਾ ਹੈ ਲੋਕਾਂ ਨੂੰ, ਕਿਉਂਕਿ ਉਹ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ। ਪਹਿਲਾਂ ਕੰਮ ਕਾਫੀ ਚੰਗਾ ਸੀ, ਲੇਕਿਨ ਹੁਣ ਕਹਿੰਦਾ ਹੈ ਵੀ ਦੋ ਕੁ ਸਾਲ ਹੋ ਗਏ ਨੇ ਕੋਈ ਕੰਮ ਨਹੀਂ ਹੈ, ਕੋਈ ਗਾਹਕ ਨਹੀਂ ਆਉਂਦਾ, ਘਰ ਮੈਂ ਜਿੱਦਾਂ ਆਉਂਦਾ ਹਾਂ ਉੱਦਾਂ ਹੀ ਚਲੇ ਜਾਂਦਾ ਹਾਂ। ਸੋ ਗੱਲ ਕਰਦੇ ਹਾਂ ਉਸ ਨਾਲ, ਸ- ਸੁ- ਗੁਰਦੇਵ ਨਾਲ, ਕੀ ਕਹਿਣਾ ਹੈ, ਕਿਉਂਕਿ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਸ ਦੀਆਂ ਦੁਕਾਨ ਦੀਆਂ, ਕਿਉਂਕਿ ਦੇਖੀਏ ਨਾ ਤਾਂ ਦੁਕਾਨ ਜਿਹੜੀ ਹੁੰਦੀ ਹੈ ਫੋਟੋਗ੍ਰਾਫੀ ਦੀ, ਉਹ ਕਾਫੀ ਹਰੀ ਭਰੀ ਹੁੰਦੀ ਹੈ, ਉਸ ਵਿੱਚ ਕਾਫੀ ਐਲਬਮਾਂ ਹੁੰਦੀਆਂ ਹਨ, ਫੋਟੋ ਫਰੇਮ ਹੁੰਦੀਆਂ ਹਨ, ਬੜੀ ਚਮਕਦਾਰ ਬਣਾਈ ਹੁੰਦੀ ਹੈ ਫੋਟੋਗ੍ਰਾਫਰਾਂ ਨੇ। ਲੇਕਿਨ ਉਸ ਦੀ ਦੁਕਾਨ ਤੁਸੀਂ ਦੇਖੋਗੇ ਤਾਂ ਹੈਰਾਨ ਰਹਿ ਰਹਿ ਜਾਓਗੇ, ਕਿਉਂਕਿ ਉਸ ਦੁਕਾਨ ਵਿੱਚ ਕੁਝ ਵੀ ਨਹੀਂ ਹੈਗਾ, ਦੁਕਾਨ ਖਾਲੀ ਹੈ। ਕਿਉਂ ਖਾਲੀ ਹੈ? ਕਿਉਂਕਿ ਗਾਹਕ ਕੋਈ ਨਹੀਂ ਆਉਂਦਾ। ਪੈਸੇ ਵੱਟੇਗਾ, ਗਾਹਕ ਆਏਗਾ ਤਾਂ ਹੀ ਉਹ ਕੁਝ ਆਪਣਾ ਸਮਾਨ ਪਾਏਗਾ ਦੁਕਾਨ ਦੇ ਵਿੱਚ ਅਤੇ ਘਰ ਵੀ ਕੁਝ ਲੈ ਕੇ ਜਾਵੇਗਾ। ਤੁਸੀਂ ਦੇਖ ਸਕਦੇ ਹੋ ਉਸ ਦੁਕਾਨ ਦੀਆਂ ਤਸਵੀਰਾਂ, ਫੋਟੋਗ੍ਰਾਫ ਦੁਕਾਨ ਦੀਆਂ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਸਾਰੇ ਜਿਹੜੇ ਆ ਖਾਨੇ ਖਾਲੀ ਹੈ, ਕੁਝ ਵੀ ਨਹੀਂ ਹੈ। ਨਹੀਂ ਤਾਂ ਫੋਟੋਗ੍ਰਾਫੀ ਦੁਕਾਨ ਜਿਹੜੀ ਆ ਭਰੀ ਹੁੰਦੀ ਹੈ, ਐਲਬਮ ਲੱਗੀਆਂ ਹੁੰਦੀਆਂ ਨੇ, ਫੋਟੋ ਫਰੇਮ ਲੱਗੇ ਹੁੰਦੇ ਹਨ, ਹੋਰ ਵੀ ਕਈ ਚੀਜ਼ਾਂ ਹੁੰਦੀਆਂ ਹਨ, ਲੇਕਿਨ ਗਾਹਕ ਨਾ ਹੋਣ ਕਾਰਨ ਇਹ ਸਾਰੀ ਖਾਲੀ ਪਈ ਹੈ। ਲੇਕਿਨ ਤੁਸੀਂ ਦੇਖ ਸਕਦੇ ਹੋ ਇੱਕ ਮਸ਼ੀਨ ਪਈ ਆ ਫੋਟੋ ਸਟੇਟ ਵਗੈਰਾ ਦੀ, ਲੇਕਿਨ ਇਹ ਵੀ ਉਸਦਾ ਕਹਿਣਾ ਹੈ ਵੀ ਇਹ 'ਚ ਵੀ ਸ਼ਾਹੀ ਮੁੱਕੀ ਦੀ ਹੈ, ਪੰਦਰਾਂ ਸੋਲਾਂ ਸੌ ਰੁਪਏ ਦੀ ਸ਼ਾਹੀ ਭਰਨੀ ਹੈ, ਲੇਕਿਨ ਉਸ ਕੋਲ ਇੰਨੇ ਪੈਸੇ ਵੀ ਨਹੀਂ ਹਨ ਕਿ ਮੈਂ ਸ਼ਾਹੀ ਭਰਾ ਸਕਾਂ। ਕਾਰਨ ਕਿਉਂਕਿ ਦੋ ਸਾਲ ਹੋ ਗਏ ਨੇ ਉਹ ਇੱਦਾਂ ਹੀ ਵਿਹਲਾ ਆਉਂਦਾ ਹੈ, ਵਿਹਲਾ ਬੈਠ ਕੇ ਘਰ ਚਲਾ ਜਾਂਦਾ ਹੈ। ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹਨ, ਲੇਕਿਨ ਫਿਰ ਵੀ ਉਹਨੇ ਮਦਦ ਦੀ ਗੁਹਾਰ ਲਾਈ ਹੈ ਲੋਕਾਂ ਨੂੰ ਵੀ ਮੈਨੂੰ ਕੁਝ ਕੰਮ ਖੋਲ੍ਹ ਕੇ ਦਿੱਤਾ ਜਾਵੇ ਤਾਂ ਜੋ ਮੈਂ ਕੰਮ ਕਰ ਸਕਾਂ, ਕਿਉਂਕਿ ਦਿਹਾੜੀ ਕਰ ਨਹੀਂ ਸਕਦਾ, ਹੈਂਡੀਕੈਪਟ ਹੈ, ਇਸ ਲਈ ਉਸਨੇ ਮਦਦ ਦੀ ਗੁਹਾਰ ਲਾਈ। ਗੱਲ ਕਰਾਂਗੇ ਉਸ ਗੁਰਦੇਵ ਨਾਲ ਵੀ ਕੀ ਕਹਿਣਾ ਹੈ ਉਸਦਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਹਾਲਾਤ ਨੇ ਦੁਕਾਨ ਦੇ, ਕੀ ਹਾਲਾਤ ਨੇ?
ਦੁਕਾਨ ਦੇ ਹਾਲਾਤ ਵੀਰ ਜੀ ਮਤਲਬ ਪਹਿਲੇ ਥੋੜ੍ਹੇ ਸਹੀ ਸੀ, ਆ ਦੋ ਕੁ ਸਾਲ ਹੋ ਗਏ, ਦੋ ਤਿੰਨ ਸਾਲ ਵੀ ਕੰਮ ਬਹੁਤ ਸਰਕਲ ਜਿਹੜਾ ਖਰਾਬ ਹੋ ਗਿਆ ਵਾ। ਹਾਂਜੀ।
ਨਹੀਂ, ਕੀ ਸਰਕਲ ਖਰਾਬ? ਗਾਹਕ ਨਹੀਂ ਆਉਂਦਾ, ਤੁਹਾਡੇ ਕੋਲ ਸਮਾਨ ਨਹੀਂ ਹੈਗਾ। ਵੇਖੀ ਤਾਂ ਨਾ ਵੀ ਜੇ ਫੋਟੋਗ੍ਰਾਫੀ ਦੁਕਾਨ 'ਤੇ ਜਾਈਏ ਤਾਂ ਭਰੀ ਹੁੰਦੀ ਹੈ, ਐਲਬਮ ਹੁੰਦੇ ਆ, ਫੋਟੋ ਫਰੇਮ ਹੁੰਦੇ ਆ, ਹੋਰ ਵੀ ਕਈ ਚੀਜ਼ਾਂ ਚੀਜ਼ਾਂ ਹੁੰਦੀਆਂ।
ਵੀਰ ਜੀ ਕਸਟਮਰ ਨਹੀਂ ਆਉਂਦਾ, ਸਾਲ ਇੱਕ ਦੁਕਾਨ ਬੰਦ ਰਹੀ ਆ, ਉਹਦਾ ਕਰਕੇ ਮਾਰਕੀਟ ਦਾ ਫਰਕ ਪੈ ਗਿਆ ਆ। ਕਸਟਮਰ ਬਿਲਕੁਲ ਹੈ ਨਹੀਂ ਆ।
ਘਰ ਦੇ ਹਾਲਾਤ ਕਿੱਦਾਂ ਦੇ?
ਘਰ ਦੇ ਹਾਲਾਤ ਵੀਰ ਜੀ ਜਦੋਂ ਕੰਮ ਕਾਰ ਨਾ ਚੱਲੇ ਤਾਂ ਤੁਹਾਨੂੰ ਪਤਾ ਹੀ ਹੈ ਘਰ ਦੇ ਹਾਲਾਤ ਕਿੱਦਾਂ ਦੇ ਹੁੰਦੇ ਆ। ਮੈਂ ਸਵੇਰ ਤੋਂ ਆ ਕੇ ਸ਼ਾਮ ਤੱਕ ਬਹਿ ਕੇ ਚਲਿਆ ਜਾਂਦਾ ਅਤੇ ਕੋਈ ਮੈਂ ਕ ਪੈਸਾ ਨਹੀਂ ਕਮਾ ਕੇ ਖੜਦਾ ਇੱਥੋਂ।
ਜੇ ਗੱਲ ਕਰੀਏ ਦੁਕਾਨ ਕਿਰਾਏ 'ਤੇ ਹੈ?
ਹਾਂਜੀ ਵੀਰ ਜੀ, ਦੁਕਾਨ ਕਿਰਾਏ 'ਤੇ ਆ ਅਤੇ ਪੈਰ ਤੋਂ ਮੈਂ ਹੈਂਡੀਕੈਪ ਆ, ਜੋ ਕਿ ਮੇਰੀ ਪੰਦਰਾਂ ਸੌ ਰੁਪਈਆ ਗੌਰਮੈਂਟ ਵੱਲੋਂ ਪੈਨਸ਼ਨ ਲੱਗੀ ਆ ਅਤੇ ਉਹਦੇ ਵਿੱਚੋਂ ਹੀ ਮੈਂ ਆਪਣੀ ਦੁਕਾਨ ਦਾ ਕਿਰਾਇਆ ਜਿਹੜਾ ਉਹ ਦਿੰਦਾ।
ਮਤਲਬ ਜਿਹੜੀ ਪੈਨਸ਼ਨ ਆਉਂਦੀ ਉਹ ਕਿਰਾਏ ਦੇ ਵਿੱਚ ਚਲ ਜਾਂਦੀ ਹੈ, ਕਮਾ ਕੇ ਤੁਸੀਂ ਕੁਝ ਖੜਦੇ ਨਹੀਂ ਗੇ।
ਹਾਂਜੀ ਸਾਰੀ। ਨਹੀਂ ਨਹੀਂ ਵੀਰ ਜੀ।
ਤੇ ਘਰ ਦਾ ਕਿੱਦਾਂ ਗੁਜ਼ਾਰਾ ਹੁੰਦਾ ਵਾ? ਘਰ ਕੌਣ ਕੌਣ ਹੈਗਾ?
ਘਰ ਵੀਰ ਜੀ ਮੇਰੇ ਮ ਮੰਮਾ ਵਾ ਅਤੇ ਮੇਰੇ ਪਾਪਾ ਵਾ, ਉਹ ਵੀ ਮਤਲਬ ਥੋੜ੍ਹਾ ਬਿਮਾਰ ਬਮੂਰ ਰਹਿੰਦੇ ਆ। ਹਾਂਜੀ, ਅਤੇ ਉਹਨਾਂ ਨੇ ਵੈਸੇ ਕਦੀ ਮੈਨੂੰ ਕੁਛ ਕਿਹਾ ਨਹੀਂ ਆ ਵੀ ਤੂੰ ਕਮਾ ਕੇ ਨਹੀਂ ਲਿਆਉਂਦਾ ਹੈ ਨਾ। ਅਤੇ ਮੈਂ ਇਕੱਲਾ ਇਕੱਲਾ ਹੈਗਾ, ਭੈਣ ਭਰਾ ਹੈ ਨਹੀਂ ਮੇਰਾ ਕੋਈ। ਅਤੇ ਵੇਲੇ ਕੁ ਵੇਲੇ ਜਦੋਂ ਕਿਤੇ ਮੈਨੂੰ ਸੌ ਦੋ ਸੌ ਦੀ ਲੋੜ ਪੈਂਦੀ ਆ ਤਾਂ ਉਹਨਾਂ ਮੈਨੂੰ ਕਦੀ ਨਾਂਹ ਨਹੀਂ ਕੀਤੀ, ਆਪਣੇ ਕੋਲੋਂ ਦੇ ਦਿੰਦੇ ਵੈਸੇ।
ਕਿਤੇ ਕਿਤੇ ਮਨ 'ਚ ਗੁੱਸਾ ਨਹੀਂ ਆਉਂਦਾ? ਮਨ 'ਚ ਕਿ ਕਈ ਵਾਰੀ ਵੀ ਹੁੰਦਾ ਵੀ ਅਸੀਂ ਮੈਂ ਜਵਾਨ ਵਾਂ, ਮੈਂ ਸਗੋਂ ਘਰਦਿਆਂ ਨੂੰ ਕਮਾਉਣਾ ਸੀ, ਬਾਪੂ ਨੂੰ ਕਮਾ ਕੇ ਦੇਣਾ ਸੀ, ਲੇਕਿਨ ਬਾਪੂ ਕੋਈ ਪੈਸੇ ਲੈਣਾ ਸੌ ਡੇਢ ਸੌ ਦੋ ਸੌ ਰੁਪਏ ਲੋੜ ਹੋਏ ਤੇ ਤੇ ਦੁਕਾਨ ਲਵਾਉਣ ਦਾ ਕੀ ਫਾਇਦਾ?
ਵੀਰ ਜੀ, ਗੁੱਸਾ ਤਾਂ ਚਲੋ ਆਉਂਦਾ, ਪਰ ਹੁਣ ਆਪਣੇ ਕੰਡੀਸ਼ਨ ਵੱਲ ਵੇਖ ਕੇ ਹੁਣ ਕੀ ਕਰ ਸਕਦੇ, ਜਦੋਂ ਕ ਕੋਈ ਕਮਾਈ ਦਾ ਸਾਧਨ ਵੀ ਨਹੀਂ ਹੈਗਾ, ਨਾ ਕੋਈ ਪੈਸੇ ਧੇਲੇ ਦਾ ਸਾਧਨ ਵਾ, ਅਤੇ ਗੁੱਸਾ ਤਾਂ ਮਨ 'ਚ ਆਉਂਦਾ ਵਾ, ਬਾਕੀ ਜੋ ਮਾਲਕ ਨੂੰ ਮਨਜ਼ੂਰ ਵਾ।
ਇੱਕ ਮਸ਼ੀਨ ਪੇਕੀ ਤੁਹਾਡੇ ਲਾਗੇ ਫੋਟੋ ਸਟੇਟ ਜੇ ਤੁਸੀਂ ਕਰਦੇ ਹੋ ਇੱਥੇ, ਤੇ ਇਹ ਵੀ ਨਵੀਂ ਲਈ ਦੀ ਹੈ, ਤੇ ਇਹ ਠੀਕ ਹੈ?
ਹਾਂਜੀ ਹਾਂਜੀ। ਹਾਂ, ਇਹ ਹੈ ਵੀਰ ਜੀ ਠੀਕ ਆ। ਪਹਿਲੇ ਇਹ ਖਰਾਬ ਹੋ ਗਈ ਸੀ, ਮਤਲਬ ਜਦੋਂ ਮੇਰੀ ਪਹਿਲਾਂ ਦੁਕਾਨ ਬੰਦ ਰਹੀ ਸੀ, ਇਹ ਖਰਾਬ ਹੋ ਗਈ ਅਤੇ ਬਾਅਦ ਵਿੱਚ ਮੈਂ ਵੀਰਾਂ ਨੂੰ ਰਿਕੁਐਸਟ ਕੀਤੀ ਫੋਟੋਗ੍ਰਾਫਰਾਂ ਨੂੰ, ਉਹਨਾਂ ਨੇ ਪੈਸੇ ਪੂਸੇ ਥੋੜ੍ਹੇ ਬਹੁਤੇ ਇਕੱਠੇ ਕਰਕੇ ਅਤੇ ਮੈਨੂੰ ਇਹ ਲੈ ਕੇ ਦਿੱਤੀ ਸੀ ਅਤੇ ਮੇਰਾ ਅੱਡਾ ਖੁਲ੍ਹਵਾ ਤਾ ਸੀ। ਅਤੇ ਬਾਅਦ ਵਿੱਚ ਹੁ ਉਦੋਂ ਤੋਂ ਜਦੋਂ ਕੰਮ ਬੰਦ ਹੋ ਗਿਆ ਅਤੇ ਹੁਣ ਇਹਦੀ ਇੰਕ ਵੀ ਮਤਲਬ ਖਤਮ ਹੋਈ ਪਈ ਆ ਅਤੇ ਸੋਲਾਂ ਸੌ ਰੁਪਏ ਦੀ ਇੰਕ ਪੈਣੀ ਆ ਅਤੇ ਉਹ ਪੈਸਿਆਂ ਦੇ ਕਰਕੇ ਮੇਰੇ ਕੋਲ ਪਵਾਈ ਨਹੀਂ ਜਾਂਦੀ।
ਸੋਲਾਂ ਸੌ ਰੁਪਏ ਵੀ ਹੈ ਨਹੀਂ ਵੀ ਇੰਕ ਪਾ ਕੇ ਤੁਸੀਂ ਕੰਮ ਚਾਲੂ ਕਰ ਸਕੋ ਆਪਣਾ।
ਹਾਂ ਹਾਂ, ਸਹੀ।
ਤੇ ਰਿਸ਼ਤੇਦਾਰਾਂ ਦੀ ਗੱਲ ਕਰੀਏ ਤੇ ਉਹ ਕੋਈ ਅੱਗੇ ਨਹੀਂ ਆਇਆ, ਕਿਸੇ ਨੇ ਬਾਂਹ ਨਹੀਂ ਫੜੀ ਵੀ ਚੱਲ ਮੁੰਡਾ ਸਾਡਾ ਸਾਡਾ ਰਿਸ਼ਤੇਦਾਰ ਆ, ਥੋੜ੍ਹੀ ਬਹੁਤੀ ਮਦਦ ਹੀ ਕਰਦੀ ਆਪਾਂ।
ਨਹੀਂ ਵੀਰ ਜੀ, ਕੋਈ ਰਿਸ਼ਤੇਦਾਰ ਅੱਗੇ ਨਹੀਂ ਆਇਆ, ਨਾ ਕਿਸੇ ਨੇ ਫੋਨ 'ਤੇ ਸੰਪਰਕ ਕੀਤਾ ਆ। ਹਾਂਜੀ, ਨਾ ਕੋਈ ਪਿੰਡ ਦਾ ਮੈਂ ਕੋਈ ਵੀ ਨਹੀਂ ਅੱਗੇ ਆਇਆ, ਕਿਸੇ ਨੇ ਕੋ ਕੋਈ ਬਾਂਹ ਨਹੀਂ ਫੜੀ। ਇੱਕ ਸਾਲ ਪਹਿਲਾਂ ਵੀ ਮੈਂ ਇੱਧਰ ਰਿਹਾ, ਕਿਸੇ ਨੇ ਪੁੱਛਿਆ ਤੱਕ ਨਹੀਂ।
ਉੱਦਾਂ ਜੇ ਤੁਹਾਨੂੰ ਕੰਮ ਦੇ ਦਿੱਤਾ ਜਾਵੇ ਜਾਂ ਕੋਈ ਹੋਰ ਦਿਹਾੜੀ ਵਾਲਾ, ਉਹ ਕਰ ਲਓਗੇ?
ਨਹੀਂ ਵੀਰ ਜੀ, ਦਿਹਾੜੀ ਤਾਂ ਮੇਰੇ ਕੋਲ ਹੋਣੀ ਨਹੀਂ, ਤੁਹਾਡੇ ਸਾਹਮਣੇ ਮੈਂ ਤੁਹਾਨੂੰ ਕੰਡੀਸ਼ਨ ਵਿਖਾਈ ਆਪਣੀ, ਹੈ ਨਾ। ਦਿਹਾੜੀ ਹੌਲਾ ਭਾਰਾ ਕੰਮ ਤਾਂ ਮੇਰੇ ਕੋਲ ਹੋਣਾ ਨਹੀਂ। ਹਾਂ, ਇਹ ਆ ਵੀ ਚਲੋ ਆਪਣੀ ਦੁਕਾਨ 'ਤੇ ਤੁਹਾਡੇ ਚੈਨਲ ਦੇ ਰਾ ਮਾਧਿਅਮ ਰਾਹੀਂ ਮੇਰੀ ਇਹ ਰਿਕੁਐਸਟ ਆ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਵੀ ਮੇਰੀ ਸਪੋਰਟ ਕਰੋ। ਹਾਂਜੀ, ਜੋ ਕਿ ਮਤਲਬ ਮੈਂ ਪੈਰ ਤੋਂ ਇੱਦਾਂ ਹੈਂਡੀਕੈਪ ਆ ਅਤੇ ਤੁਹਾਡੇ ਵਰਗੇ ਵੀਰਾਂ ਦੇ ਨਾਲ ਮੈਂ ਆਪਣਾ ਕੋਈ ਰੋਟੀ ਸਰਕਲ ਚਲਾ ਸਕਾਂ।
ਤੇ ਬਟਾਲੇ ਵਿੱਚ ਗੱਲ ਕਰੀਏ ਤੇ ਜਿਹੜੀਆਂ ਹੈਗੀਆਂ ਫੋਟੋਗ੍ਰਾਫ ਐਸੋਸੀਏਸ਼ਨ ਵੀ ਹੈਗੀਆਂ ਨੇ, ਕਈ ਬਣੀਆਂ ਨੇ, ਉਹਨਾਂ ਨੂੰ ਤੁਸੀਂ ਮਦਦ ਲਈ ਨਹੀਂ ਕਿਹਾ? ਕਿਉਂ ਕਾਫੀ ਸਾਰੀ ਸੰਸਥਾ ਹੈਗੀਆਂ ਫੋਟੋਗ੍ਰਾਫਰ ਦੀਆਂ ਜਿਹੜੀਆਂ ਬਣੀਆਂ ਨੇ, ਉਹ ਵੀ ਮਦਦ ਕਰਦੀਆਂ ਨੇ।
ਵੀਰ ਜੀ, ਮੈਂ ਮੈਸੇਜ ਵੀ ਮਤਲਬ ਪਾਏ ਸੀ ਗਰੁੱਪ ਦੇ ਵਿੱਚ ਅਤੇ ਮੇਰੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ। ਉਹਨਾਂ ਨੇ ਇੱਕ ਵਾਰੀ ਮੇਰੇ ਨਾਲ ਫੋਨ 'ਤੇ ਗੱਲ ਕੀਤੀ ਸੀ, ਉਸ ਤੋਂ ਬਾਅਦ ਉਹਨਾਂ ਦੇ ਨਾਲ ਮੇਰਾ ਕੋਈ ਕੰਟੈਕਟ ਸੰਪਰਕ ਨਹੀਂ ਹੋਇਆ ਅਤੇ ਨਾ ਉਹਨਾਂ ਨੇ ਮੈਨੂੰ ਕੋਈ ਮਦਦ ਵਾਸਤੇ ਮਤਲਬ ਫੋਨ ਵਗੈਰਾ ਵੀ ਨਹੀਂ ਕੋਈ ਆਇਆ ਮੈਨੂੰ ਕਿਸੇ ਦਾ।
ਕੀ ਮਦਦ ਮੰਗਦੇ ਹੋ ਲੋਕਾਂ ਕੋਲ? ਕਿਉਂਕਿ ਸਾਡੇ ਵੀਰ ਬੜੇ ਹੈਗੇ ਨੇ, ਦਰਸ਼ਕ ਬਹੁਤ ਨੇ ਜਿਨ੍ਹਾਂ ਨੇ ਲੋੜਵੰਦਾਂ ਦੀ ਬਾਂਹ ਵੀ ਫੜੀ ਆ, ਪਰਿਵਾਰਾਂ ਦੀ ਮਦਦ ਵੀ ਕੀਤੀ ਹੈ। ਕੀ ਮਦਦ ਮੰਗਦੇ ਹੋ ਉਹਨਾਂ ਕੋਲ, ਕਿਹੋ 'ਚ ਮਦਦ ਚਾਹੀਦੀ ਤੁਹਾਨੂੰ?
ਮੈਂ ਵੀਰ ਜੀ ਇਹੋ ਮਦਦ ਮੰਗਦਾ ਵਾਂ ਵੀ ਮਤਲਬ ਕੋਈ ਮੈਨੂੰ ਕਰਿਆਨੇ ਦਾ ਸਮਾਨ ਜਾਂ ਹੋਰ ਕੋਈ ਨਿੱਕਾ ਮੋਟਾ ਸਮਾਨ ਇਸੇ ਦੁਕਾਨ ਦੇ ਵਿੱਚ ਪਾ ਕੇ ਦਿੱਤਾ ਜਾਵੇ, ਜਿਹਦੇ ਨਾਲ ਮੇਰੇ ਪਰਿਵਾਰ ਦਾ ਮਤਲਬ ਰੋਟੀ ਸਰਕਲ ਚੱਲ ਸਕੇ।
ਤੇ ਕਈ ਵਾਰ ਗੁੱਸਾ ਨਹੀਂ ਹੁੰਦਾ ਰੱਬ ਦੀ ਗੱਲ, ਰੱਬ 'ਤੇ ਗੁੱਸਾ ਨਹੀਂ ਹੁੰਦਾ? ਮਾੜਾ ਜਿਹਾ ਹੁੰਦਾ ਹੀ ਹੈ ਵੀ ਰੱਬਾ, ਜੇ ਮੈਨੂੰ ਹੈਂਡੀਕੈਪਡ ਬਣਾਇਆ ਤਾਂ ਕਮ ਸੇ ਕਮ ਕੰਮ ਤੇ ਮੇਰਾ ਚਲਾ ਦੇ, ਕੰਮ ਚੱਲਣ ਜੋਗਾ ਹੋ ਜੇ, ਤਾਂ ਜੋ ਰੋਟੀ ਰੋਟੀ ਤੁਸੀਂ ਜਿਹੜੀ ਆ ਵੀ ਚੰਗੀ ਤਰ੍ਹਾਂ ਖਾ ਸਕੋ।
ਵੀਰ ਜੀ ਵੇਖੋ, ਪਰਮਾਤਮਾ ਨੇ ਸਾਨੂੰ ਸਰੀਰ ਦਿੱਤਾ ਹੈ ਨਾ, ਅਤੇ ਹੁਣ ਆਪਣੇ 'ਤੇ ਡਿਪੈਂਡ ਕਰਦਾ ਵੀ ਕੋਈ ਮਿਹਨਤ ਮਜ਼ਦੂਰੀ ਕਰਕੇ, ਕੋਈ ਮਾੜਾ ਚੰਗਾ ਹੈ ਨਾ ਸਰਕਲ ਕਰਕੇ ਅਤੇ ਆਪਣਾ ਪਰਿਵਾਰ ਦਾ ਢਿੱਡ ਪਾਲ ਸਕੀਏ। ਅਤੇ ਇਸ ਕਰਕੇ ਜੋ ਕੁਦਰਤ ਨੇ ਕੀਤਾ ਠੀਕ ਕੀਤਾ, ਪਰਮਾਤਮਾ ਨਾਲ ਕੋਈ ਗੁੱਸਾ ਗਿਲਾ ਨਹੀਂ ਆ।
ਦੁਕਾਨ 'ਤੇ ਜਿਹੜਾ ਹੁੰਦਾ ਨਾ, ਇੱਕ ਆਸ ਲੈ ਕੇ ਆਉਂਦਾ ਆਪਣੀ ਸਵੇਰੇ, ਰੱਬ ਅੱਗੇ ਧੂਪ ਬੱਤੀ ਵੀ ਕਰਦਾ ਵੀ ਰੱਬਾ ਗਾਹਕ ਭੇਜੀ ਤਾਂ ਜੋ ਮੇਰਾ ਸਰਕਲ ਚੱਲ ਸਕੇ, ਰੋਟੀ ਪਾਣੀ ਚੱਲ ਸਕੇ।
ਹਾਂਜੀ।
ਤੁਸੀਂ ਵੀ ਡੇਢ ਦੋ ਸਾਲ ਹੋ ਗਏ ਇੱਕ ਆਸ ਨਾਲ ਹੀ ਆਉਂਦੇ ਹੋ ਵੀ ਸਵੇਰੇ, ਪਰ ਖਾਲੀ ਹੱਥ ਮੁੜਨਾ ਪੈਂਦਾ, ਉਦੋਂ ਕਿੱਦਾਂ ਦਾ ਹੁੰਦਾ ਫਿਰ? ਮਨ ਮਨ ਭਰਿਆ ਭਰ ਜਾਂਦਾ ਨਾ ਇੱਕ ਵਾਰੀ ਜੇ ਉਹ ਸ਼ਟਰ ਬੰਦ ਕਰਦੇ ਵੀ ਰੱਬਾ ਸਵੇਰ ਦਾ ਕੋਈ ਗਾਹਕ ਨਹੀਂ, ਇੱਕ ਰੁਪਈਆ ਤੱਕ ਨਹੀਂ ਵੱਟਿਆ।
ਮਨ ਭਾਅ ਜੀ ਬੜਾ ਖਰਾਬ ਹੁੰਦਾ, ਪਰ ਕੀ ਕਰਨਾ, ਸਾਰੀ ਸਾਰੀ ਦਿਹਾੜੀ ਬਹਿ ਕੇ ਚੱਲ ਜਾਈਦਾ ਆ ਅਤੇ ਕੋਈ ਕਸਟਮਰ ਨਹੀਂ ਆਉਂਦਾ। ਹਾਂਜੀ।
ਜੀ, ਅਸੀਂ ਇਹਨਾਂ ਦਾ ਫੋਨ ਨੰਬਰ ਹੀ ਲਵਾਂਗੇ, ਕਿਉਂਕਿ ਮੇਰੇ ਵੀਰ ਬੜੇ ਹੈਗੇ ਆ, ਦਰਸ਼ਕ ਬਹੁਤ ਨੇ ਜਿਨ੍ਹਾਂ ਨੇ ਲੋੜਵੰਦ ਪਰਿਵਾਰ ਦੀ ਬਾਂਹ ਫੜੀ ਆ। ਸੋ ਇਸ ਵੀਰ ਨਾਲ ਵੀ ਗੱਲ ਕਰਕੇ ਇਸ ਦੀ ਪਰਵਾਹ ਫੜੋ। ਸੋ ਮਦਦ ਸਿਰਫ ਥੋੜ੍ਹੀ ਮੰਗੀ ਹੈ ਵੀ ਮੈਨੂੰ ਕੰਮ ਚੇਂਜ ਕੀਤਾ ਜਾਵੇ, ਜੋ ਵੀ ਕੰਮ ਥੋੜ੍ਹਾ ਬਹੁਤਾ ਕਰਿਆਨੇ ਦਾ ਜਾਂ ਗੋਲੀਆਂ, ਟੋਫੀਆਂ, ਕੁਰਕੁਰੇ ਵਗੈਰਾ ਦਾ ਸਮਾਨ ਪਾਇਆ ਜਾਵੇ, ਤਾਂ ਜੋ ਇਹ ਆਪਣੀ ਕਮਾਈ ਕਰਕੇ ਰੋਜ਼ੀ ਰੋਟੀ ਘਰ ਲੈ ਕੇ ਚਲਾ ਸਕੇ, ਘਰ ਲੈ ਕੇ ਜਾ ਸਕੇ, ਘਰ ਦੇ ਵੀ ਖੁਸ਼ ਹੋਣ, ਬਾਪੂ ਵੀ ਖੁਸ਼ ਹੋਵੇ। ਵੀਰ ਜੀ, ਆਪਣਾ ਨੰਬਰ ਦੇ ਦਿਓ ਤਾਂ ਜੋ ਸਾਡੇ ਸਮਾਜ ਸੇਵਕ ਤੁਹਾਡੇ ਨਾਲ ਗੱਲ ਕਰ ਸਕਣ।
ਹਾਂਜੀ ਵੀਰ ਜੀ, ਮੇਰਾ ਕੰਟੈਕਟ ਨੰਬਰ ਆ ਸੱਤਰ ਅੱਠ ਇਕਹੱਤਰ ਉਣਾਨਵੇਂ ਜ਼ੀਰੋ ਇਕਤਾਲੀ। ਜੇ ਕਿਸੇ ਵੀਰ ਨੇ ਮੇਰੀ ਮਦਦ ਸਹਾਇਤਾ ਕਰਨੀ ਆ, ਮੇਰੇ ਇਸ ਨੰਬਰ 'ਤੇ ਸੰਪਰਕ ਕਰਕੇ ਮੇਰੇ ਨਾਲ ਗੱਲ ਕਰ ਸਕਦਾ ਵਾ।
ਬਿਲਕੁਲ
ਨੰਬਰ ਇੱਕ ਵਾਰੀ ਮੈਂ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਰਿਪੀਟ ਕਰ ਦਿੰਦਾ ਵਾਂ, ਸੱਤਰ ਅੱਠ ਇਕਹੱਤਰ ਉਣਾਨਵੇਂ ਜ਼ੀਰੋ ਇਕਤਾਲੀ ਮੇਰਾ ਨੰਬਰ ਵਾ। ਜੇ ਕਿਸੇ ਵੀਰ ਨੇ ਮੇਰੇ ਨਾਲ ਸੰਪਰਕ ਕਰਨਾ ਵਾ ਜਾਂ ਕੋਈ ਮੇਰੀ ਮਦਦ ਸਹਾਇਤਾ ਕਰਨੀ ਹੈ ਤਾਂ ਇਸ ਨੰਬਰ 'ਤੇ ਕਾਲ ਕਰਕੇ ਮੇਰੇ ਨਾਲ ਸੰਪਰਕ ਕਰ ਲਏ।
ਜੀ ਬਿਲਕੁਲ, ਇਸ ਵੀਰ ਦਾ ਨੰਬਰ ਹੈ ਗੁਰਦੇਵ ਦਾ, ਜਿਸ ਨੇ ਵੀ ਮਦਦ ਕਰਨੀ ਹੋਵੇ ਇਸ ਨੰਬਰ 'ਤੇ ਕੰਟੈਕਟ ਕਰ ਸਕਦਾ, ਕਿਉਂਕਿ ਇਸ ਵੀਰ ਨੂੰ ਲੋੜ ਆ, ਲੋੜਵੰਦ ਆ, ਕਿਉਂਕਿ ਕਹਿ ਰਿਹਾ ਵੀ ਦੋ ਸਾਲ ਹੋ ਗਏ ਨੇ ਮੈਂ ਦੁਕਾਨ 'ਤੇ ਆਉਂਦਾ ਜ਼ਰੂਰ ਆ, ਬੈਠਦਾ ਵੀ ਹਾਂ, ਧੂਪ ਬੱਤੀ ਵੀ ਕਰਦਾ, ਲੇਕਿਨ ਜੋ ਹੈ ਗਾਹਕ ਨਹੀਂ ਵੜਦਾ। ਪਹਿਲਾਂ ਕੰਮ ਠੀਕ ਸੀਗਾ, ਪਰ ਹੈਂਡੀਕੈਪ ਦੇ ਹੋਣ ਦੇ ਕਾਰਨ ਹੋਰ ਕੰਮ ਨਹੀਂ ਕਰ ਸਕਦਾ, ਨਿੱਕਾ ਭਾਰਾ ਕੰਮ ਨਹੀਂ ਕਰ ਸਕਦਾ, ਦਿਹਾੜੀ ਵੀ ਨਹੀਂ ਕਿਤੇ ਲਗਾ ਸਕਦਾ। ਸੋ ਵੀਰ ਦੀ ਜਿਹੜੀ ਨੰਬਰ ਦਿੱਤਾ, ਕੰਟੈਕਟ ਕਰਕੇ ਅਸੀਂ ਇਸ ਦਾ ਹਾਲ ਚਾਲ ਪੁੱਛ ਸਕਦੇ ਹਾਂ। ਜੇ ਹੋ ਸਕੇ ਤਾਂ ਇਹਦੀ ਮਦਦ ਵੀ ਕਰਨੀ ਚਾਹੀਦੀ ਹੈ। ਸਕਰੋਲ ਟੀਵੀ ਲਈ ਜਸਵਿੰਦਰ ਬੇਦੀ, ਗੁਰਦਾਸਪੁਰ।